ਕੀ ਕਹਿਣਾ ਚਾਹੁੰਦੇ ਹੋ ਆਮ ਵਰਕਰਾਂ ਨੂੰ?
ਪ੍ਰਚਾਰ ਤੋਂ ਪਹਿਲੇ ਤੋਂ ਸ਼ੁਰੂ ਹੋਇਆ ਸੀ ਪਾਰਟੀ ਦੇ ਤੌਰ ਦੇ ਉੱਤੇ, ਅੱਜ ਇੱਕ ਕੈਂਡੀਡੇਟ ਦੇ ਤੌਰ ਦੇ ਉੱਤੇ ਸ਼ੁਰੂ ਕਰੂੰਗੀ ਮੈਂ। ਔਰ ਸਾਰੇ ਪਾਰਟੀ ਵਰਕਰਸ ਨੂੰ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਇਹ ਬਹੁਤ ਵਧੀਆ ਮੌਕਾ ਹੈਗਾ ਇੱਕ ਕਿ ਅਸੀਂ ਪਾਰਟੀ ਨੂੰ ਇੱਥੇ ਮਜ਼ਬੂਤ ਕਰੀਏ ਔਰ ਅੱਗੇ ਜਿਹੜੀਆਂ ਅਸੈਂਬਲੀ ਦੀਆਂ ਚੋਣਾਂ ਆਉਣਗੀਆਂ, ਉਹਦੇ ਲਈ ਤਿਆਰੀ ਹੁਣ ਤੋਂ ਸ਼ੁਰੂ ਹੋ ਜਾਏਗੀ। ਸੋ ਮੈਨੂੰ ਬਹੁਤ ਖੁਸ਼ੀ ਹੋਈ ਔਰ ਮੈਂ ਆਸ ਰੱਖਦੀ ਹਾਂ ਕਿ ਪਾਰਟੀ ਦੇ ਵਰਕਰਸ ਵਧੀਆ ਤਰੀਕੇ ਨਾਲ ਕੰਮ ਕਰਨਗੇ, ਕਿਉਂਕਿ ਉਹਨਾਂ ਦੇ ਸਿਰਾਂ ਦੇ ਉੱਤੇ ਹੀ ਅਸੀਂ ਇਹ ਲੜਾਈ ਲੜ ਸਕਦੇ ਹਾਂ। ਇੱਕ ਇਲੈਕਸ਼ਨ 'ਚ ਚੁਣੌਤੀ ਆਉਂਦੀ ਹੈ, ਪਰ ਜਿਹੜੇ ਹੁਣ ਵਰਕਰ ਨੇ ਨਾ ਸਾਡੇ ਨਾਲ, ਇਹ ਦਿਲੋਂ ਨੇ, ਮਜ਼ਬੂਤ ਨੇ ਔਰ ਪੂਰਾ ਭਰੋਸਾ ਮੈਨੂੰ ਇਹਨਾਂ ਦੇ ਉੱਤੇ ਕਿ ਇਹ ਬਹੁਤ ਵਧੀਆ ਢੰਗ ਦੇ ਨਾਲ ਇਹ ਆਪਣੀ ਇਲੈਕਸ਼ਨ ਸਮਝ ਕੇ ਇਲੈਕਸ਼ਨ ਲੜਨਗੇ।
ਹੂੰ ਠੀਕ ਹੈ, ਬਿਲਕੁਲ ਬਿਲਕੁਲ।
ਮੈਮ, ਲੱਗਦਾ ਵੀ ਜਿਹੜੇ ਪੁਰਾਣੇ ਵਰਕਰ ਕੁਝ ਬੀਜੇਪੀ ਦੇ ਜਿਹੜੇ ਨੇ, ਉਹ ਨਾਰਾਜ਼ ਨੇ, ਉਹਨਾਂ ਨੂੰ ਜੋੜਿਆ ਜਾਏਗਾ, ਕੁਝ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਾਂ ਕਿਸ?
ਬਿਲਕੁਲ ਜੋੜਿਆ ਜਾਊਗਾ, ਬਿਲਕੁਲ ਜੋੜਿਆ ਜਾਏਗਾ
ਕਿਉਂਕਿ
ਤੇ ਮੈਂ
ਔਰ ਜੁੜੇ ਵੀ ਨੇ।
ਉਹਨਾਂ ਵੱਲੋਂ ਖਾਸ
ਹੂੰ
ਦੇਖੋ, ਛੋਟੀ ਮੋਟੀ ਹਰ ਇੱਕ ਘਰ ਦੇ ਨਾਰਾਜ਼ਗੀ ਹੋ ਜਾਂਦੀ ਹੈ, ਪਰ ਬਹੁਤ ਕਮਿਟਡ ਉਹ ਸਾਡੇ ਤੋਂ ਪਹਿਲੇ ਦੇ ਬੀਜੇਪੀ ਦੇ ਵਰਕਰਸ ਨੇ,
ਬਿਲਕੁਲ
ਬਿਲਕੁਲ ਬਿਲਕੁਲ
ਅਸੀਂ ਉਹਨਾਂ ਦੇ ਘਰ 'ਚ ਗਏ ਆ। ਹਾਂਜੀ,
ਮੈਡਮ, ਉਹਨਾਂ ਨੂੰ ਵੀ ਇੱਕ ਮੈਸੇਜ ਦੇ ਦਿਓ ਜਿਹੜੇ ਵਿਚਾਰੇ ਟੁੱਟੇ ਪਏ ਨੇ ਵੀ ਉਹ ਤੁਹਾਡੇ ਨਾਲ ਆਉਣ, ਕਿਉਂਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਬਹੁਤ ਨੇ, ਹੁਣ ਟਿਕਟ ਮਿਲ ਚੁੱਕੀ ਆ, ਤੁਹਾਡੇ ਨਾਲ ਸਾਥ ਦੇਣ, ਵੀ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੱਗਦਾ ਵੀ ਇੱਕ ਇੱਕ ਮੁੱਠ ਹੋ ਕੇ ਕਿਵੇਂ ਚੱਲੋਗੇ?
ਮੈਂ ਮੈਂ ਉਹਨਾਂ ਨਾਲ ਮਿਲ ਵੀ ਚੁੱਕੀ ਹਾਂ ਬਹੁਤ ਕਈ ਦਿਨ ਪਹਿਲੇ ਔਰ ਅਸੀਂ ਇਕੱਠੇ ਕੰਮ ਕਰਾਂਗੇ।
ਹੂੰ
ਹਾਂਜੀ,
ਮੈਡਮ, ਮੁਕਾ- ਮੁਕਾਬਲਾ ਕਿਸ ਤੋਂ ਦੇਖਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਡਾਕਟਰ ਬਲਬੀਰ ਨੇ ਤੇ ਦੂਜੇ ਪਾਸੇ ਇੱਕ ਡਾਕਟਰ ਹੋਰ ਵੀ ਮੈਦਾਨ 'ਚ ਉਤਾਰੇ ਜਾ ਰਹੇ ਨੇ, ਡਾਕਟਰ ਗਾਂਧੀ, ਤੇ ਦੂਜੇ ਪਾਸੇ ਤੀਜੇ ਪਾਸੇ ਤੁਸੀਂ ਹੋ, ਕਿੱਦਾਂ ਮੁਕਾਬਲਾ ਕਿਸ ਪਾਰਟੀ ਨਾਲ?
ਚੌਥਾ ਪਾਸਾ ਵੀ ਆਊਗਾ, ਇੰਡੀਪੈਂਡੈਂਟ ਵੀ ਆਉਣਗੇ।
ਹਾਂ, ਚੌਥਾ ਪਾਸਾ ਵੀ ਹਾਲੇ ਆਊਗਾ ਉਹ ਹਾਲੇ
ਹਾਂਜੀ, ਨਹੀਂ ਨਹੀਂ, ਦੇਖੋ, ਮੁਕਾਬਲਾ ਤੇ ਮੁਕਾਬਲਾ ਹੀ ਹੁੰਦਾ।
ਤੇ ਮੁਕਾਬਲਾ।
ਹਰ ਇੱਕ ਕੈਂਡੀਡੇਟ ਆਪਣਾ ਪੂਰਾ ਜ਼ੋਰ ਲਾਉਂਦਾ ਔਰ ਜਦ ਰਣਨੀਤੀ 'ਚ ਜਾਂਦੇ ਹੋ, ਸਾਰੀਆਂ ਫੌਜਾਂ ਇਕੱਠੀਆਂ ਹੋ ਜਾਂਦੀਆਂ ਨੇ।
ਬਿਲਕੁਲ ਬਿਲਕੁਲ।
ਅੰਤ ਦੇ ਵਿੱਚ ਫੈਸਲਾ ਲੋਕਾਂ ਨੇ ਦੇਣਾ, ਪਰ ਮੇਰੇ ਖਿਆਲ 'ਚ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹ ਲੜਾਈ ਵਿੱਚੋਂ ਨਿਕਲਾਂਗੇ।